ਬੱਚੇ ਜੋ ਆਈ ਆਈ ਟੀਜ਼ ਚੋਂ ਨਿਕਲਦੇ ਨੇ, ਏਮਜ਼ ਵਰਗੇ ਇੰਸਟੀਚਿਊਟਸ ਤੋਂ ਡਾਕਟਰੀ ਕਰਦੇ ਨੇ, ਜਦੋਂ as an army officer join ਕਰਦੇ ਨੇ, ਬਹੁਤ ਅੱਛੀ ਫੈਸਿਲਿਟੀ ਔਰ ਸੈਲਰੀ ਪੈਕੇਜਸ ਹੈਗੇ ਨੇ। ਪਰ ਸਾਨੂੰ ਹੁਣ ਤੋਂ ਹੀ ਤਿਆਰੀ ਸ਼ੁਰੂ ਕਰਨੀ ਪਏਗੀ। ਅਸੀਂ ਕਾਮਯਾਬੀ ਦੇ ਪਿੱਛੇ ਦੌੜਦੇ ਹਾਂ, ਪਰ ਸਾਨੂੰ ਪਹਿਲਾਂ ਕਾਬਿਲ ਬਣਨਾ ਪਏਗਾ। ਜੇ ਅਸੀਂ ਕਾਬਿਲ ਬਣਾਂਗੇ, ਕਾਮਯਾਬੀ ਸਾਡੇ ਪਿੱਛੇ ਦੌੜ ਕੇ ਆਏਗੀ। ਕਿਹਾ ਗਿਆ, ਕੱਲ ਕਰੇ ਸੋ ਆਜ ਕਰ, ਆਜ ਕਰੇ ਸੋ ਅਬ। ਲੋਕ ਕਹਿੰਦੇ ਸਕਾਲਰਸ਼ਿਪ ਮਿਲੇਗੀ, ਉਹ ਅ, ਬਿਲਕੁਲ ਮਿਲੇਗੀ, ਬਿਲਕੁਲ ਮਿਲੇਗੀ, ਪਰ ਸਿਰਫ ਸਕਾਲਰਸ਼ਿਪ ਲਈ ਨਾ ਹੋ। ਤੁਹਾਨੂੰ ਇੱਕ ਮਾਰਗਦਰਸ਼ਨ ਮਿਲਣਾ ਹੈ, ਤੁਹਾਨੂੰ ਇੱਕ ਕੌਨਫੀਡੈਂਸ ਮਿਲਣਾ ਹੈ, ਤੁਹਾਨੂੰ ਇੱਕ ਰੈਕਗਨੀਸ਼ਨ ਮਿਲਣੀ ਹੈ, ਤੁਹਾਨੂੰ ਪਤਾ ਲੱਗਣਾ ਮੈਂ ਸਟੈਂਡ ਕਿੱਥੇ ਕਰਦਾ।
ਇਸ ਤਰ੍ਹਾਂ ਕਿ ਹੁਣ ਸਟੱਡੀ ਜਿਹੜੀ ਆ, ਇੱਕ ਬਹੁਤ ਹੀ ਜ਼ਿਆਦਾ ਇੰਪੋਰਟੈਂਸ ਅੱਜ ਦੇ ਟਾਈਮ ਤੇ ਦਿੱਤੀ ਜਾ ਰਹੀ ਹੈ ਸਟੂਡੈਂਟਸ ਨੂੰ। ਪੇਰੈਂਟਸ ਤੇ ਜ਼ਿਆਦਾ ਬਰਡਨ ਹੁੰਦਾ ਕਿ ਮੇਰੇ ਬੱਚੇ ਦੀ ਪੜ੍ਹਾਈ ਕਿਸ ਤਰ੍ਹਾਂ ਹੋਵੇ, ਬੱਚੇ ਨੂੰ ਕਿਸ ਤਰ੍ਹਾਂ ਅੱਗੇ ਗਾਈਡ ਕੀਤਾ ਜਾਵੇ। ਖਾਸ ਕਰ ਗੱਲ ਕਰੀਏ, ਅੱਠਵੀਂ ਕਲਾਸ ਤੋਂ ਬਾਅਦ ਇੱਕ ਫਿਊਚਰ ਦੀ ਸਟੱਡੀ ਹੌਲੀ ਹੌਲੀ ਸ਼ੁਰੂ ਹੋ ਜਾਂਦੀ ਹੈ ਤੇ ਦਸਵੀਂ ਤੋਂ ਬਿਲਕੁਲ ਹੀ ਮੁਕੰਮਲ ਤੌਰ ਤੇ ਸ਼ੁਰੂ ਹੋ ਜਾਂਦੀ ਹੈ। ਤੇ V T S E programme ਜਿਹੜਾ ਇਹਨਾਂ ਬੱਚਿਆਂ ਦੇ ਉੱਤੇ ਕਿਸ ਤਰ੍ਹਾਂ ਕੇ ਅੱਗੇ ਪ੍ਰਭਾਵ ਪਾਉਂਦਾ ਪੜ੍ਹਾਈ ਦੇ ਉੱਤੇ?
ਰਾਈਟ ਸਰ, V T S E ਯਾਨੀ ਵਿਰੋਨ ਟੈਲੈਂਟ ਸਰਚ ਐਗਜ਼ਾਮ, ਇਹ ਇੱਕ ਮੈਂ ਕਹਾਂਗਾ ਕਿ ਫਸਟ ਸਟੈਪ ਹੈਗਾ ਹਰ ਇੱਕ ਸਟੂਡੈਂਟ ਵਾਸਤੇ ਜੋ ਆਉਣ ਵਾਲੇ ਸਮੇਂ ਵਿੱਚ ਇੱਕ ਕਾਮਯਾਬ ਇੰਜੀਨੀਅਰ, ਡਾਕਟਰ, ਆਰਮੀ ਆਫੀਸਰ ਅਗਰ ਉਹ ਬਣਨਾ ਚਾਹੁੰਦਾ ਹੈ, ਤੇ V T S E ਰਾਹੀਂ ਬੱਚਾ ਅ, ਸਾਡੇ ਕੋਲ ਆ ਕੇ ਅਕੈਡਮਿਕ ਕਾਉਂਸਲਿੰਗ ਲੈ ਸਕਦਾ। ਜਿਵੇਂ ਤੁਸੀਂ ਕਿਹਾ ਕਿ ਪੇਰੈਂਟਸ ਥੋੜ੍ਹੇ ਜਿਹੇ ਕਨਫਿਊਜ਼ਡ ਹੁੰਦੇ ਆ, ਸਪੈਸ਼ਲੀ ਟੈਂਥ ਤੋਂ ਬਾਅਦ, ਕਿ ਬੱਚਾ ਕਿਹੜੀ ਸਟਰੀਮ ਰੱਖੇ, ਕਿਸ ਰਸਤੇ ਤੇ ਪਵੇ ਕਿ ਆਉਣ ਵਾਲੇ ਪੰਜ ਛੇ ਸਾਲ ਦੇ ਵਿੱਚ ਉਹਦਾ ਕਰੀਅਰ ਇਸਟੈਬਲਿਸ਼ ਹੋ ਜਾਏ ਔਰ ਇੱਕ ਅੱਛੀ ਹੈਂਡਸਮ ਸੈਲਰੀ ਅਰਨ ਕਰਨਾ ਸ਼ੁਰੂ ਹੋ ਜਾਏ ਜਾਂ ਉਹ ਆਪਣਾ ਬਿਜ਼ਨਸ ਕਰਨਾ ਸ਼ੁਰੂ ਹੋ ਜਾਏ। ਉਹਦੇ ਲਈ ਪੜ੍ਹਾਈ ਕਰਨਾ ਬਹੁਤ ਜ਼ਰੂਰੀ ਹੈ ਜਾਂ ਕੰਪੀਟੀਸ਼ਨ ਦੇ ਇਸ ਦੌਰ 'ਚ ਅ, ਕੁੱਦਣਾ ਬਹੁਤ ਜ਼ਰੂਰੀ ਹੈ। ਤੇ V T S E ਬੱਚਿਆਂ ਨੂੰ ਹੈਲਪ ਕਰਦਾ ਹੈ, ਇੱਕ ਮਾਰਗਦਰਸ਼ਨ ਕਰਦਾ ਹੈ ਕਿ ਕਿਸ ਤਰ੍ਹਾਂ ਅਸੀਂ ਉਸ ਮੰਜ਼ਿਲ ਤੱਕ ਪਹੁੰਚ ਸਕਦੇ ਹਾਂ।
ਇਹ ਦੇਖੋ, ਜ਼ਿਆਦਾਤਰ ਸਟੂਡੈਂਟਸ ਨੂੰ ਗਾਈਡੈਂਸ ਉਹਨਾਂ ਦੇ ਪੇਰੈਂਟਸ ਤੋਂ ਜਾਂ ਫਰੈਂਡ ਸਰਕਲ ਤੋਂ ਮਿਲਦੀ ਹੈਗੀ ਹੈ, ਜਾਂ ਪੇਰੈਂਟਸ ਵੀ ਇਸ ਚੀਜ਼ ਨੂੰ ਆਪਣੇ ਫਰੈਂਡ ਸਰਕਲ ਤੋਂ ਕਨਫਰਮ ਕਰਦੇ ਆ ਜਾਂ ਆਪਣਾ ਪੁਰਾਣਾ ਐਕਸਪੀਰੀਅੰਸ ਲੈਂਦੇ ਲਈ। ਅੱਜ ਦੇ ਸਮੇਂ ਦੇ ਬਦਲਾਵ ਦੇ ਜ਼ਮਾਨੇ ਦੇ ਵਿੱਚ ਅਪਡੇਟ ਕਰੰਟ ਟਾਈਮ ਨਾਲ ਪਲੱਸ ਆਉਣ ਵਾਲਾ ਸਮਾਂ ਕਿਸ ਚੀਜ਼ ਦਾ, ਉਸ ਦੇ ਨਾਲ ਅਪਡੇਟ ਲੈਣ ਦੇ ਲਈ V T S E ਕਿੰਨਾ ਕਿ ਫਰੂਟਫੁਲ ਹੁੰਦਾ ਹੈ?
ਬਿਲਕੁਲ ਸਰ, ਅ, ਮੈਂ ਇੱਕ ਐਗਜ਼ਾਮਪਲ ਦਵਾਂਗਾ। ਬਾਡੀ ਦੇ ਟੈਸਟ ਕੀਤੇ ਜਾਂਦੇ ਤਾਂ ਹੀ ਸਾਨੂੰ ਪਤਾ ਲੱਗਦਾ ਹੈ ਕਿ ਕਿੱਥੇ ਕਮੀ ਹੈ, ਕਿੱਥੇ ਪੇਸ਼ੀ, ਕੀ ਕਰਨਾ ਹੈ, ਕੀ ਨਹੀਂ ਕਰਨਾ। ਉਸੇ ਤਰ੍ਹਾਂ ਜਿਵੇਂ ਨਾਮ ਹੀ ਹੈਗਾ V T S E ਵੀ ਇੱਕ ਟੈਸਟ ਹੈਗਾ ਬੱਚੇ ਦੀ ਕੈਪੇਬਿਲਿਟੀਜ਼ ਨੂੰ ਜਾਣਨ ਦਾ, ਕਿ ਬੱਚਾ ਉਸ ਰਾ- ਉਸ ਰਾਹੀਂ ਅਸੀਂ ਉਹਦੀ ਪ੍ਰੋਪਰ ਇਵੈਲੂਏਸ਼ਨ ਕਰਾਂਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹ ਐਜ਼ ਅ ਡਾਕਟਰ ਸਕਸੈਸਫੁਲ ਹੋਏਗਾ, ਐਜ਼ ਐਨ ਇੰਜੀਨੀਅਰ ਸਕਸੈਸ। ਕੋਈ ਥੋਪਿਆ ਨਹੀਂ ਜਾਏਗਾ। ਅਸੀਂ ਇੱਕ ਕਾਉਂਸਲਿੰਗ ਕਰਾਂਗੇ ਉਹਦੀ, ਉਹਦਾ ਇੱਕ ਟੈਸਟ ਲਵਾਂਗੇ, ਉਸ ਟੈਸਟ ਦੇ ਵਿੱਚੋਂ ਜੋ ਰਿਜ਼ਲਟਸ ਆਉਣਗੇ, ਉਹਦੇ ਵਿੱਚੋਂ ਫੈਕਚੁਅਲ ਚੀਜ਼ਾਂ ਕੱਢਾਂਗੇ ਕਿ ਉਹ ਮੈਡੀਕਲ ਰੱਖੇਗਾ ਤੇ ਕੀ ਪੋਸੀਬਿਲਿਟੀਜ਼ ਬਣ ਸਕਦੀਆਂ, ਨਾਨ ਮੈਡੀਕਲ ਰੱਖੇਗਾ ਤੇ ਕੀ ਪੋਸੀਬਿਲਿਟੀਜ਼ ਬਣ ਸਕਦੀਆਂ। ਮੋਰਓਵਰ, ਇਹ ਟੈਸਟ ਪੂਰੇ ਜ਼ੋਨ 'ਚ ਹੋ ਰਿਹਾ ਸਰ। ਬੱਚੇ ਦੀ ਇੱਕ ਇਵੈਲੂਏਸ਼ਨ ਹੋ ਜਾਂਦੀ ਹੈ ਕਿ ਉਹ ਆਪਣੇ ਜ਼ੋਨ ਦੇ ਵਿੱਚ ਕਿੱਥੇ ਸਟੈਂਡ ਕਰਦਾ। ਫੋਰ ਐਗਜ਼ਾਮਪਲ, ਆਪਣੇ ਕਲਾਸ ਦੇ ਸੈਕਸ਼ਨ ਦੇ ਤੀਹ ਬੱਚਿਆਂ 'ਚੋਂ ਫਸਟ ਆ ਰਿਹਾ, ਬਟ ਉਹਨੇ ਆਉਣ ਵਾਲੇ ਸਮੇਂ 'ਚ, ਤੁਹਾਡੀ ਜਾਣਕਾਰੀ ਲਈ ਦੱਸ ਦਿਆਂ, ਜਿਵੇਂ I T J ਦੀ ਗੱਲ ਕਰਾਂ ਤਾਂ ਹਰ ਸਾਲ ਲਗਭਗ ਪੰਦਰਾਂ ਲੱਖ ਬੱਚਾ ਉਸ ਟੈਸਟ 'ਚ ਅਪੀਅਰ ਹੋ ਰਿਹਾ ਹੈ।
ਅਪੀਅਰ ਹੋ ਰਿਹਾ, ਬਿਲਕੁਲ।
ਤੇ ਪੰਦਰਾਂ ਲੱਖ ਚੋਂ ਉਹਨਾਂ ਨੂੰ ਸਿਰਫ ਅੱਠ ਦਸ ਹਜ਼ਾਰ ਬੱਚੇ ਫਾਈਨਲੀ ਚਾਹੀਦੇ ਨੇ ਜਿਹੜੇ ਆਈ ਆਈ ਟੀਜ਼ ਤੱਕ ਪਹੁੰਚਦੇ ਨੇ, ਤੇ ਇਸ ਉਸ ਕੰਪੀਟੀਸ਼ਨ ਤੱਕ ਪਹੁੰਚਣ ਲਈ ਸਾਨੂੰ ਹੁਣ ਤੋਂ ਤਿਆਰੀ, ਪਲੈਨਿੰਗ, ਐਗਜ਼ੀਕਿਊਸ਼ਨ ਸਾਰਾ ਕੁਝ ਹੁਣ ਤੋਂ ਲੈ ਕੇ ਚੱਲਣਾ ਪਏਗਾ।
ਹਾਂਜੀ ਹਾਂਜੀ
ਔਰ ਸਾਰੀ ਚੀਜ਼ਾਂ, ਬਿਲਕੁਲ ਸਹੀ ਕਿਹਾ ਤੁਸੀਂ, ਨੌਵੀਂ ਤੋਂ ਹੀ ਸਟਾਰਟ ਹੋ ਜਾਂਦੀਆਂ, nine, tenth, eleventh, twelfth, four years are very important ਕਿ ਬੱਚਾ ਉਹਨਾਂ ਚਾਰ ਸਾਲ ਬਾਅਦ ਅਗਲੇ ਚਾਰ ਸਾਲ ਕਿਹੜੀ ਸੰਸਥਾ 'ਚ ਬਿਤਾਏਗਾ, ਔਰ ਉਹ ਸੰਸਥਾ ਡਿਸਾਈਡ ਕਰੇਗੀ ਕਿ ਉਸ ਦਾ ਸੈਲਰੀ ਪੈਕੇਜ ਸਾਲ ਦਾ ਵੀਹ ਲੱਖ ਰੁਪਏ ਮਹੀਨਾ ਹੋਏਗਾ, ਚਾਲੀ ਲੱਖ ਹੋਏਗਾ, ਸਾਲ ਦਾ ਪੰਜਾਹ ਲੱਖ ਹੋਏਗਾ ਜਾਂ ਇੱਕ ਕਰੋੜ ਹੋਏਗਾ।
ਹੂੰ
ਔਰ ਇਹ ਪੋਸੀਬਲ ਹੈਗਾ, ਕੋਈ ਮੈਂ ਹਵਾ 'ਚ ਗੱਲਾਂ ਨਹੀਂ ਕਰ ਰਿਹਾ। ਬੱਚੇ ਜਦੋਂ ਆਈ ਆਈ ਟੀਜ਼ ਤੋਂ ਨਿਕਲਦੇ ਨੇ, ਏਮਜ਼ ਵਰਗੇ ਇੰਸਟੀਚਿਊਟਸ ਤੋਂ ਡਾਕਟਰੀ ਕਰਦੇ ਨੇ, ਜਦੋਂ as an army officer join ਕਰਦੇ ਨੇ, ਬਹੁਤ ਅੱਛੀ ਫੈਸਿਲਿਟੀ ਔਰ ਸੈਲਰੀ ਪੈਕੇਜਸ ਹੈਗੇ ਨੇ, ਪਰ ਸਾਨੂੰ ਹੁਣ ਤੋਂ ਹੀ ਤਿਆਰੀ ਸ਼ੁਰੂ ਕਰਨੀ ਪਏਗੀ।
ਦੇਸ਼ ਦੇ ਵਿੱਚ ਰੋਜ਼ਗਾਰ ਦੀ ਕਮੀ ਹੈ। ਇੱਕ ਇਹ ਟੀਮ ਕਹਿੰਦੀ ਹੈ ਦੇਸ਼ ਦੇ ਵਿੱਚ ਰੋਜ਼ਗਾਰ ਦੀ ਕਮੀ ਹੈ, ਬੀ ਟੀਮ ਕਹਿੰਦੀ ਹੈ ਕਿ ਦੇਸ਼ ਦੇ ਵਿੱਚ ਟੈਲੈਂਟ ਦੀ ਕਮੀ ਹੈ। ਤੇ ਕੀ ਇਹ ਪ੍ਰੋਗਰਾਮ ਇਸ ਤਰ੍ਹਾਂ ਦਾ ਟੈਲੈਂਟ ਬੱਚਿਆਂ ਦੇ ਅੰਦਰ ਫਿਲ ਕਰਦਾ ਕਿ ਬੱਚੇ ਜਿਹੜੇ ਆ ਉਹ ਟੈਲੈਂਟ ਨੂੰ ਲੈ ਕੇ ਕਿਤੇ ਵੀ ਜਾਣ ਤਾਂ ਉਹਨਾਂ ਲਈ ਇਹ ਸੁਣਨ ਨੂੰ ਨਾ ਮਿਲੇ ਕਿ ਰੋਜ਼ਗਾਰ ਦੀ ਕਮੀ ਹੈ?
ਨਹੀਂ ਸਰ, ਰੋਜ਼ਗਾਰ ਦੀ ਕਮੀ ਬਿਲਕੁਲ ਨਹੀਂ ਹੈ। ਅਸੀਂ ਕਾਮਯਾਬੀ ਦੇ ਪਿੱਛੇ ਦੌੜਦੇ ਹਾਂ, ਪਰ ਸਾਨੂੰ ਪਹਿਲਾਂ ਕਾਬਿਲ ਬਣਨਾ ਪਏਗਾ। ਜੇ ਅਸੀਂ ਕਾਬਿਲ ਬਣਾਂਗੇ, ਕਾਮਯਾਬੀ ਸਾਡੇ ਪਿੱਛੇ ਦੌੜ ਕੇ ਆਏਗੀ।
ਬਿਲਕੁਲ ਬਿਲਕੁਲ
ਬਹੁਤ ਜ਼ਿਆਦਾ ਓਪਰਚੁਨਿਟੀਜ਼ ਨੇ ਇੰਡੀਆ ਦੇ ਵਿੱਚ, ਬੱਚੇ ਆਲਰੇਡੀ ਬਹੁਤ ਅੱਛੀ ਤਰ੍ਹਾਂ ਸੈਟਲ ਹੋ ਚੁੱਕੇ ਹਨ, ਪਰ ਉਹ ਬੱਚੇ ਜਿਹੜੇ ਔਨ ਟਾਈਮ ਜਾਂ ਬਿਫੋਰ ਟਾਈਮ ਅਵੇਅਰ ਨੇ, you know proactive ਨੇ ਔਰ ਤਿਆਰੀ ਸਮੇਂ ਤੋਂ ਥੋੜ੍ਹਾ ਜਿਹਾ ਪਹਿਲਾਂ ਸਟਾਰਟ ਕਰ ਦਿੰਦੇ ਨੇ, ਕਿਉਂਕਿ ਕਿਹਾ ਗਿਆ ਕੱਲ੍ਹ ਕਰੇ ਸੋ ਆਜ ਕਰ, ਆਜ ਕਰੇ ਸੋ ਅਬ। ਸਾਨੂੰ ਐ ਨਹੀਂ ਸੋਚਣਾ ਸੀ, ਮੈਂ ਬੜਾ ਮੁਸ਼ਕਲ ਹੋ ਜਾਂਦੀ, ਪੇਰੈਂਟਸ ਆਉਂਦੇ ਆ, ਬੱਚੇ ਨੇ ਬਾਰ੍ਹਵੀਂ ਕਰ ਲਈ ਜੀ, ਹੁਣ ਕੀ ਕਰੀਏ? No, you have to decide at least after tenth, at least ਮੈਂ ਤਾਂ ਕਹੂੰਗਾ ਫਰੋਮ ਨਾਈਨਥ, ਪਰ ਘੱਟੋ ਘੱਟ ਗਿਆਰ੍ਹਵੀਂ ਤੋਂ ਹੀ ਬੱਚੇ ਨੂੰ ਪਤਾ ਹੋਣਾ ਚਾਹੀਦਾ ਹੈ, ਪੇਰੈਂਟਸ ਨੂੰ ਪਤਾ ਹੋਣਾ ਚਾਹੀਦਾ ਹੈ ਕੀ ਕਰਨਾ ਹੈ, ਕਿਸ ਤਰ੍ਹਾਂ ਕਰਨਾ। ਉਹਦੇ ਲਈ ਵੇਰੋਨ ਇੰਸਟੀਟਿਊਟ ਵੇਰੋਨ ਇੰਸਟੀਟਿਊਟ ਉਹਦੇ ਲਈ ਲਿਆਇਆ ਵੇਰੋਨ ਟੈਲੈਂਟ ਸਰਚ ਐਗਜ਼ਾਮ। ਅਸੀਂ ਟੈਲੈਂਟ ਨੂੰ ਸਰਚ ਕਰਾਂਗੇ, ਉਹਨੂੰ ਨਿਖਾਰਾਂਗੇ, ਉਹਦੇ ਲਈ ਜੋ ਓਪਰਚੁਨਿਟੀਜ਼ ਉਹਦੇ ਅੱਗੇ ਪ੍ਰੈਜ਼ੈਂਟ ਕਰਾਂਗੇ। ਔਰ ਇੱਕ ਇੱਕ ਹੈ ਸਿਰਫ ਕਹਿਣ ਦੀ ਗੱਲ ਨਹੀਂ, day per day, lecture by lecture, month by month ਉਹਨੂੰ ਤਿਆਰ ਕਰਾਂਗੇ ਤੇ ਫਾਈਨਲੀ ਉਹਨੂੰ ਉਸ ਮੰਜ਼ਿਲ ਤੱਕ ਪਹੁੰਚਾਵਾਂਗੇ।
ਜੀ ਬਿਲਕੁਲ। ਦੇਖੋ, ਟੈਂਥ ਤੋਂ ਬਾਅਦ ਜਿਹੜੇ ਆ ਸੱਠ ਤੋਂ ਸੱਤਰ ਪਰਸੈਂਟ ਬੱਚੇ ਜਿਹੜੇ ਨਾ ਆਪਣਾ ਸਬਜੈਕਟ ਚੂਜ਼ ਕਰਨ ਤੋਂ ਬਾਅਦ ਨਾ ਸੈਟੀਸਫਾਈ ਨਹੀਂ ਹੁੰਦੇ ਕਿ ਮੈਂ ਕਿਸੇ ਦੇ ਕਹਿਣ ਤੋਂ ਚੂਜ਼ ਕਰ ਲਿਆ, ਫਰੈਂਡ ਸਰਕਲ ਦੇ ਕਹਿਣ ਤੋਂ, ਜਾਂ ਮੇਰੇ ਪੇਰੈਂਟਸ ਚਾਹੁੰਦੇ ਸੀ ਤਾਂ ਮੈਂ ਇਹ ਸਟਰੀਮ ਰੱਖ ਲਿੱਤੀ ਹੈ।
ਹੂੰ ਹੂੰ
ਤੇ ਵਿਰੋਨ ਜਿਹੜਾ ਹੈ V T S E programme, ਇਹ ਬੱਚੇ ਨੂੰ ਉਸਦੀ ਕੈਪੇਬਿਲਿਟੀ ਦੱਸਦਾ ਹੈ ਕਿ ਤੁਸੀਂ ਕਿਹੜਾ ਟੈਸਟ ਚੂਜ਼ ਕਰੋ, ਕਿਹੜਾ ਪ੍ਰੋਗਰਾਮ ਅੱਗੇ ਚੂਜ਼ ਕਰੋਗੇ, ਤੁਹਾਡੀ ਸਟਰੈਂਥ ਦੇ ਅਕੋਰਡਿੰਗ ਤੁਹਾਨੂੰ ਉੱਥੇ ਸਕਸੈਸਫੁਲ ਮਿਲੇਗੀ।
ਬਿਲਕੁਲ ਸਰ, ਬੜੀ ਵਿਡੰਬਨਾ ਵਾਲੀ ਗੱਲ ਹੈ ਕਿ ਅੱਜ ਦੀ ਡੇਟ 'ਚ ਅਵੇਅਰਨੈਸ ਦੀ ਬਹੁਤ ਕਮੀ ਹੈ। ਲੋਕਾਂ ਨੂੰ ਲੱਗਦਾ ਹੈ ਕਿ ਫੋਰਨ ਜਾਣ ਤੋਂ ਇਲਾਵਾ ਹੋਰ ਕੋਈ ਕਰੀਅਰ ਓਪਰਚੁਨਿਟੀ ਨਹੀਂ ਹੈਗੀ, ਬਟ ਵਿਰੋਨ ਇਸੇ ਕੰਮ ਲਈ ਬੈਠਾ ਹੋਇਆ ਹੈ।
ਹੂੰ
ਅਸੀਂ ਪੇਰੈਂਟਸ ਨੂੰ ਬੁਲਾਉਂਦੇ ਹਾਂ, ਅਸੀਂ ਦੱਸਦੇ ਹਾਂ ਕਿ ਨੰਬਰ ਆਫ ਇੱਕ ਨਾਨ ਮੈਡੀਕਲ ਬੱਚੇ ਕੋ ਸਰ ਆਮ ਤੌਰ 'ਤੇ ਸਿਰਫ ਇਹ ਕਿਹਾ ਜਾਂਦਾ ਇੰਜੀਨੀਅਰਿੰਗ, ਨਾਨ ਮੈਡੀਕਲ ਬੱਚੇ ਕੋਲ ਦਸ ਤਰ੍ਹਾਂ ਦੇ ਕਰੀਅਰ ਹੈਗੇ। ਮੈਡੀਕਲ ਵਾਲੇ ਬੱਚੇ ਕੋਲ ਪੰਜ ਤਰ੍ਹਾਂ ਦੇ ਕਰੀਅਰ ਹੈਗੇ। ਸਿਰਫ ਮੈਡੀਕਲ ਵਾਲਾ ਇਹ ਨਹੀਂ ਕਿ ਡਾਕਟਰ ਹੀ ਬਣ ਸਕਦਾ, ਫੋਰੈਂਸਿਕਸ 'ਚ ਜਾ ਸਕਦਾ ਹੈ, ਉਹ ਫਾਰਮੇਸੀ 'ਚ ਜਾ ਸਕਦਾ, ਉਹ ਨਰਸਿੰਗ 'ਚ ਜਾ ਸਕਦਾ ਹੈ।
ਹੂੰ ਹੂੰ
ਇਸੇ ਤਰ੍ਹਾਂ ਨਾਨ ਮੈਡੀਕਲ ਵਾਲਾ ਬੱਚਾ ਕਮਰਸ਼ੀਅਲ ਪਾਇਲਟ ਬਣ ਸਕਦਾ ਹੈਗਾ। ਉਸ ਤੋਂ ਇਲਾਵਾ ਉਹ ਮਰਚੈਂਟ ਨੇਵੀ 'ਚ ਜਾ ਸਕਦਾ, ਇੰਡੀਅਨ ਨੇਵੀ 'ਚ ਜਾ ਸਕਦਾ, ਇੰਡੀਅਨ ਆਰਮੀ 'ਚ ਜਾ ਸਕਦਾ, ਐਨ ਡੀ ਏ ਦੇ ਥਰੂ ਡਿਫੈਂਸ 'ਚ ਜਾ ਸਕਦਾ, ਇੰਜੀਨੀਅਰਿੰਗ ਤੇ ਉਹ ਕਰ ਹੀ ਸਕਦਾ।
ਹੂੰ ਹੂੰ
ਮਤਲਬ we have all the plans ready, plan A, plan B, plan C. For example, ਬੱਚੇ ਨੂੰ ਦੱਸਿਆ ਜਾਂਦਾ ਕਿ ਤੁਸੀਂ, ਅਸੀਂ ਸਾਰਿਆਂ ਲਈ ਤਿਆਰ ਰਹਿਣਾ। For example, one percent luck factor ਕਿਸੇ ਕਾਰਨ ਨਹੀਂ ਹੁੰਦਾ ਤੇ ਆਪਾਂ ਦੂਸਰੇ ਪਲਾਨ ਲਈ ਰੈਡੀ ਹੋਈਏ। ਤੋ ਉਹ ਗਾਈਡੈਂਸ ਸਾਰੀ ਅਸੀਂ ਦਿੰਦੇ, ਪਰ ਸ਼ੁਰੂਆਤ ਹੋਣੀ ਹੈ V T S E ਤੋਂ। V T S E ਦੇ ਥਰੂ ਸਾਡੇ ਨਾਲ ਜੁੜੋ, ਇਹ ਟੈਸਟ 'ਚ ਪਾਰਟੀਸਿਪੇਟ ਜ਼ਰੂਰ ਕਰੋ। ਲੋਕ ਕਹਿੰਦੇ ਸਕਾਲਰਸ਼ਿਪ ਮਿਲੇਗੀ, ਉਹ ਬਿਲਕੁਲ ਮਿਲੇਗੀ, ਬਿਲਕੁਲ ਮਿਲੇਗੀ, ਪਰ ਸਿਰਫ ਸਕਾਲਰਸ਼ਿਪ ਲਈ ਨਾ ਹੋ। ਤੁਹਾਨੂੰ ਇੱਕ ਮਾਰਗਦਰਸ਼ਨ ਮਿਲਣਾ ਹੈ, ਤੁਹਾਨੂੰ ਇੱਕ ਕੌਨਫੀਡੈਂਸ ਮਿਲਣਾ ਹੈ, ਤੁਹਾਨੂੰ ਇੱਕ ਰੈਕਗਨੀਸ਼ਨ ਮਿਲਣੀ ਹੈ, ਤੁਹਾਨੂੰ ਪਤਾ ਲੱਗਣਾ ਮੈਂ ਸਟੈਂਡ ਕਿੱਥੇ ਕਰਦਾ। ਹਜੇ ਤੱਕ ਅਸੀਂ ਸਿਰਫ ਸਕੂਲ ਦੇ ਪੇਪਰ, ਬੋਰਡ ਦੇ ਪੇਪਰ ਦੇ ਰਹੇ ਹਾਂ। ਇੱਕ ਐਕਸਟਰਨਲ ਐਗਜ਼ਾਮ ਜਦੋਂ ਅਸੀਂ ਦੇਵਾਂਗੇ ਫਾਈਨਲ ਐਗਜ਼ਾਮ 'ਚ ਜਾਣ ਤੋਂ ਪਹਿਲਾਂ, ਜੋ ਕਿ V T S E ਹੈ, ਸਾਡਾ ਕੌਨਫੀਡੈਂਸ ਬੂਸਟ ਹੋਏਗਾ।
ਯਾਨੀ ਕਿ V T S E ਇੱਕ ਸਕੂਲ ਦੇ ਕੰਪੀਟੀਸ਼ਨ 'ਚ ਨਿਕਾਲ ਕੇ ਉਹਨੂੰ ਜ਼ਿਲ੍ਹੇ ਦੇ ਕੰਪੀਟੀਸ਼ਨ 'ਚ ਲੈ ਕੇ ਆਉਂਦਾ ਤੇ ਪਤਾ ਚੱਲਦਾ ਪੂਰੇ ਜ਼ਿਲ੍ਹੇ ਦੇ ਵਿੱਚ ਕੀ ਕੈਪੇਬਿਲਿਟੀ ਹੈ, ਕਿਤਨੀ ਸਟਰੈਂਥ ਲੈ ਕੇ ਬੱਚਾ ਖੜਾ ਜੀ।
ਯਾ ਕਿਉਂਕਿ ਬਿਲਕੁਲ ਸਹੀ ਕਿਹਾ ਸਰ, ਜ਼ਿਲ੍ਹਾ ਹੀ ਨਹੀਂ, ਸਟੇਟ, ਉਸ ਤੋਂ ਬਾਅਦ ਦੇਸ਼। ਅਸੀਂ ਸਿਰਫ ਆਪਣੇ ਸਕੂਲ ਦੇ ਬੱਚਿਆਂ ਨਾਲ ਨਹੀਂ ਫਾਈਟ ਕਰਨਾ ਜਾਂ ਕੰਪੀਟ ਕਰਨਾ। ਮੈਂ ਫਿਰ ਦੁਹਰਾ ਰਿਹਾ ਕਿ ਹਰ ਸਾਲ ਨੀਟ ਦਾ ਪੇਪਰ ਪੰਦਰਾਂ ਲੱਖ ਬੱਚਾ ਦਿੰਦਾ, ਹਰ ਸਾਲ ਤੁਹਾਡਾ I T J E the paper ਪੰਦਰਾਂ ਲੱਖ ਬੱਚਾ ਦਿੰਦਾ, ਇੰਨੇ ਹੀ ਬੱਚੇ ਐਨ ਡੀ ਏ ਦਾ ਪੇਪਰ ਦਿੰਦੇ, ਤੇ ਅਸੀਂ ਉਹਨਾਂ ਬੱਚਿਆਂ ਦੇ ਨਾਲ ਕੰਪੀਟ ਕਰਨਾ। ਤੇ ਅਸੀਂ ਅੱਗੇ ਵਾਲੀ ਦੌੜ 'ਚ ਤਾਂ ਹੀ ਹੋਵਾਂਗੇ ਜੇ ਆਪਾਂ ਉਹਦੇ ਲਈ ਤਿਆਰੀ ਕੀਤੀ ਹੋਏਗੀ। ਤਿਆਰੀ ਜ਼ਰੂਰੀ ਹੈ, ਤਿਆਰੀ ਜਿਹੜਾ ਕਰੇਗਾ ਉਹੀ ਫਾਈਨਲੀ ਆਪਣੀ ਮੰਜ਼ਿਲ ਪਾਏਗਾ ਸਰ।
ਜੀ ਬਿਲਕੁਲ ਜੀ ਬਿਲਕੁਲ, ਤਿਆਰੀ ਬਹੁਤ ਜ਼ਰੂਰੀ ਤੇ ਇਸ ਤਿਆਰੀ ਦੇ ਵਿੱਚ ਤੁਹਾਨੂੰ ਸਕਾਲਰਸ਼ਿਪ ਵੀ ਮਿਲੇਗੀ, ਕਿਉਂਕਿ ਇਸ ਇਸ ਦੇ ਵਿੱਚ ਸੌ ਪਰਸੈਂਟ ਤੱਕ ਸਕਾਲਰਸ਼ਿਪ ਜਿਹੜੀ ਹੈ ਉਹ ਪ੍ਰੋਗਰਾਮ ਦਿੱਤਾ ਜਾ ਰਿਹਾ। ਤੇ ਇਸ ਦੇ ਟੈਸਟ ਜਿਹੜੇ ਆ ਕਦੋਂ ਕਦੋਂ ਹੋ ਰਹੇ ਆ?
ਸਰ, ਇਸ ਨੂੰ ਅਸੀਂ ਆਲਰੇਡੀ ਲਾਂਚ ਕਰ ਚੁੱਕੇ ਹਾਂ। ਪਿਛਲੇ ਸੈਟਰਡੇ ਫਸਟ ਫੇਜ਼ ਦਾ ਟੈਸਟ ਹੋ ਚੁੱਕਾ, ਅਗਲੇ ਸੈਟਰਡੇ ਅਸੀਂ ਫਿਰ ਲੈ ਰਹੇ ਹਾਂ। ਬਹੁਤ ਅੱਛਾ ਰਿਸਪੌਂਸ ਹੈ, ਰਜਿਸਟ੍ਰੇਸ਼ਨਸ ਆ ਰਹੀਆਂ ਨੇ, ਬੱਚੇ ਹੁੰਮ ਹੁਮਾ ਕੇ ਹਿੱਸਾ ਲੈ ਰਹੇ ਨੇ ਔਰ ਔਰ ਬੱਚੇ ਬਹੁਤ ਐਕਸਾਈਟਿਡ ਨੇ ਔਰ ਉਹਨਾਂ ਨੂੰ ਇੱਕ ਨਵਾਂ ਐਕਸਪੋਜ਼ਰ ਮਿਲ ਰਿਹਾ ਹੈ ਕਿ ਆਬਜੈਕਟਿਵ ਟਾਈਪ ਟੈਸਟ ਕੀ ਹੁੰਦਾ। ਕਈ ਵਾਰੀ ਅਸੀਂ ਸਬਜੈਕਟਿਵ ਦੇ ਉੱਤੇ ਜ਼ਿਆਦਾ ਧਿਆਨ ਦਿੰਦੇ ਹਾਂ।
ਹੂੰ ਹੂੰ
ਤੁਹਾਡੇ ਮਾਧਿਅਮ ਤੋਂ ਦੱਸਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸੀ ਬੀ ਐਸ ਈ ਨੇ ਵੀ ਕਹਿ ਦਿੱਤਾ ਹੋਇਆ ਕਿ ਪੰਜਾਹ ਪਰਸੈਂਟ ਪੇਪਰ ਅਸੀਂ ਕੰਸੈਪਚੁਅਲ ਲੈਣਾ, ਪੰਜਾਹ ਪਰਸੈਂਟ ਕੰਸੈਪਚੁਅਲ ਐਂਡ ਪੰਜਾਹ ਪਰਸੈਂਟ ਤੁਹਾਡਾ ਸਬਜੈਕਟਿਵ। ਤੋ ਇਕੱਲਾ ਸਬਜੈਕਟਿਵ ਕਰਨਾ ਗੁਜ਼ਾਰਾ ਨਹੀਂ ਹੋਣਾ, ਸਾਨੂੰ ਕੰਸੈਪਟ ਕਲੀਅਰ ਕਰਨੇ ਪੈਣੇ ਆ, ਸਾਨੂੰ ਆਬਜੈਕਟਿਵ ਟਾਈਪ ਟੈਸਟ ਦੇਣੇ ਪੈਣੇ ਆ ਔਰ V T S E ਉਹਨਾਂ ਵਿੱਚੋਂ ਹੀ ਇੱਕ ਹੈ।
ਸਬਜੈਕਟਿਵ, ਯਾਨੀ ਕਿ V T S E ਜਿਹੜਾ ਹੈ ਫਿਊਚਰ ਦੀ ਤਿਆਰੀ ਕਰਾ ਰਿਹਾ।
ਬਿਲਕੁਲ ਬਿਲਕੁਲ ਸਰ।
ਤੇ ਇਹਦੀ ਰਜਿਸਟ੍ਰੇਸ਼ਨ ਕਰਨੀ ਹੋਵੇ ਤੇ ਕਿਸ ਤਰ੍ਹਾਂ ਬੱਚਾ ਇਹਦੇ ਰਜਿਸਟਰ ਕਰ ਸਕਦਾ?
ਸਰ, ਰਜਿਸਟ੍ਰੇਸ਼ਨ ਦੋਨਾਂ ਮੋਡਸ 'ਚ ਅਸੀਂ ਕਰ ਸਕਦੇ ਹਾਂ, ਆਨਲਾਈਨ ਵੀ ਕਰ ਸਕਦੇ ਹਾਂ ਤੇ ਆਫਲਾਈਨ ਵੀ ਕਰ ਸਕਦੇ ਹਾਂ। ਆਨਲਾਈਨ ਵਾਸਤੇ ਸਾਡੀ Website viron E D U dot com, ਇੱਥੇ ਤੁਸੀਂ ਵਿਜ਼ਿਟ ਕਰ ਸਕਦੇ ਹੋ। ਉੱਥੇ V T S E registration ਦਾ ਲਿੰਕ ਹੈ, ਉਹਦੇ ਵਿੱਚ ਕਲਿੱਕ ਕਰਕੇ ਤੁਸੀਂ ਜਸਟ ਆਪਣੀਆਂ ਡਿਟੇਲਸ ਭਰਨੀ ਹੈ ਤੇ ਸਾਡੇ ਕੋਲ ਰਜਿਸਟ੍ਰੇਸ਼ਨ ਆ ਜਾਣੀ। ਅਦਰਵਾਈਜ਼ ਸਾਡੀਆਂ ਦੋ ਬ੍ਰਾਂਚਿਸ ਨੇ, ਅੰਮ੍ਰਿਤਸਰ ਐਂਡ ਤਰਨਤਾਰਨ। ਤੁਸੀਂ ਦੋਵਾਂ ਚੋਂ ਕਿਸੇ ਵੀ ਬ੍ਰਾਂਚ 'ਚ ਆ ਕੇ ਵਿਜ਼ਿਟ ਕਰਕੇ ਆਪਣਾ ਫਾਰਮ ਭਰ ਸਕਦੇ ਹੋ ਔਰ ਜਦੋਂ ਵੀ ਤੁਸੀਂ ਟੈਸਟ ਦੇਣਾ, ਉਸ ਤੋਂ ਦੋ ਦਿਨ ਪਹਿਲਾਂ ਫਾਰਮ ਭਰੋ ਔਰ ਉਸ ਤੋਂ ਬਾਅਦ ਤੁਸੀਂ ਉਹ ਟੈਸਟ ਵਾਸਤੇ ਅਪੀਅਰ ਕਰ ਸਕਦੇ ਹੋ। ਰਜਿਸਟ੍ਰੇਸ਼ਨ ਬਿਲਕੁਲ ਫ੍ਰੀ ਆਫ ਕਾਸਟ ਹੈ ਔਰ ਮੌਕਾ ਹੈ ਬਹੁਤ ਵਧੀਆ ਅਵਾਰਡਸ ਅਤੇ ਸਕਾਲਰਸ਼ਿਪਸ ਪਾਉਣ ਦਾ।
ਯਾਨੀ ਕਿ ਇਸ ਦੇ ਵਿੱਚ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਕਿ ਫੀਸ ਦੇਣੀ ਪਏਗੀ, ਫ੍ਰੀ ਆਫ ਕਾਸਟ ਰਜਿਸਟ੍ਰੇਸ਼ਨ ਹੈ। ਤੇ ਇਸ ਤਰ੍ਹਾਂ ਦਾ ਗੋਲਡਨ ਚਾਂਸ ਜਿਹੜਾ ਕਿ ਮੈਂ ਕਹਾਂਗਾ, ਗੋਲਡਨ ਚਾਂਸ ਜਾਣ ਨਾ ਦਿਓ। ਇਹ ਤੁਹਾਡੇ ਅੰਦਰ ਦੇ ਟੈਲੈਂਟ ਨੂੰ ਵੀ ਨਿਖਾਰ ਕੇ ਤੁਹਾਡੇ ਸਾਹਮਣੇ ਪੇਸ਼ ਕਰੇਗਾ ਤੇ ਤੁਹਾਨੂੰ ਅੱਗੇ ਫਿਊਚਰ ਦੀ ਸੀੜੀ ਕਿੱਧਰ ਨੂੰ ਜਾਣੀ ਹੈ, ਸਕਸੈਸ ਰੋਡ ਵੀ ਤੁਹਾਨੂੰ ਜ਼ਰੂਰ ਦਿਖਾਏਗਾ।